ਕਿਸੇ ਵੀ ਨਾਬਾਲਗ ਬੱਚੀ ਨੂੰ ਕਿਸੇ ਗਲਤ ਥਾਂ ਤੇ ਟੱਚ ਕਰਨਾ ਜਾਂ ਫਿਰ ਕਹਿ ਸਕਦਾ ਹੈ ਕਿ ਉਹਨੂੰ ਘੜੀਸ ਕੇ ਜ਼ਬਰਦਸਤੀ ਕਿਸੇ ਸੁਨਸਾਨ ਜਗ੍ਹਾ ਤੇ ਲੈ ਕੇ ਜਾਣਾ, ਕਿਸੇ ਪੁਲ ਥੱਲੇ ਲੈ ਕੇ ਜਾਣਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਉਹਦੇ ਨਾਲ ਫਿਜ਼ੀਕਲੀ ਜ਼ਬਰਦਸਤੀ ਕਰਨਾ, ਇਹਦੇ ਪਿੱਛੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਰੇਪ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜਾਂ ਫਿਰ ਉਹਦੇ ਪਿੱਛੇ ਇਹ ਸਾਰਾ ਕੁਝ ਕਰਨ ਦੇ ਪਿੱਛੇ ਉਸ ਬੰਦੇ ਦੇ ਕੋਈ ਵੀ ਗਲਤ ਮਕਸਦ ਨਹੀਂ ਹੈਗਾ ਸੀ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਔਰ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਮੈਂ ਕੀ ਬੋਲ ਰਹੀ ਹਾਂ। ਬਿਲਕੁਲ ਤੁਸੀਂ ਜੋ ਵੀ ਸੁਣ ਰਹੇ ਹੋ, ਜੋ ਵੀ ਮੈਂ ਬੋਲ ਰਹੀ ਹਾਂ, ਬਿਲਕੁਲ ਸੱਚ ਬੋਲ ਰਹੀ ਹਾਂ, ਕਿਉਂਕਿ ਇਹ ਸਭ ਜੋ ਮੈਂ ਤੁਹਾਨੂੰ ਕਹਿ ਰਹੀ ਹਾਂ ਕਿਸੇ ਆਮ ਬੰਦੇ ਦਾ ਕਹਿਣਾ ਨਹੀਂ ਹੈਗਾ। ਇਹ ਕਹਿਣਾ ਹੈਗਾ ਮਾਰਚ ਦੇ ਵਿੱਚ ਇਲਾਹਾਬਾਦ ਦੇ ਹਾਈ ਕੋਰਟ ਦੇ ਇੱਕ ਜੱਜ ਦਾ ਕਹਿਣਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੂਰੀ ਖਬਰ ਕੀ ਹੈ। ਸਤਿ ਸ਼੍ਰੀ ਅਕਾਲ, ਮੈਂ ਸੁਖਜੀਤ ਕੌਰ ਬਰਾੜ, ਤੁਸੀਂ ਦੇਖ ਰਹੇ ਹੋ Navi Taza News ਚੈਨਲ। ਜੋ ਵੀ ਤੁਸੀਂ ਹੁਣੇ ਸੁਣਿਆ, ਇਹ Children from Sexual Offence Act ਤਹਿਤ ਰੇਪ ਦੀ ਕੋਸ਼ਿਸ਼ ਬਿਲਕੁਲ ਵੀ ਨਹੀਂ ਹੈ। ਇਸ ਨੂੰ ਗੰਭੀਰ ਸੈਕਸ ਸ਼ੋਸ਼ਣ ਦੀ ਕੋਸ਼ਿਸ਼ ਮੰਨਿਆ ਨਹੀਂ ਜਾ ਸਕਦਾ। CalcuttaHighCourt ਦਾ ਇਹ ਫੈਸਲਾ ਉਦੋਂ ਆਇਆ ਜਦੋਂ SupremeCourt ਨੇ ਕੁਝ ਦਿਨਾਂ ਪਹਿਲਾਂ AllahabadHighCourt ਦੇ ਅਜਿਹੇ ਹੀ ਕਮੈਂਟ ਨੂੰ ਗੈਰ ਸੰਵੇਦਨਸ਼ੀਲ ਦੱਸਿਆ ਸੀ। SupremeCourt ਨੇ HighCourt ਦੇ ਫੈਸਲੇ ਤੇ ਰੋਕ ਲਾ ਦਿੱਤੀ ਸੀ। ਮਾਰਚ ਉੱਨੀ ਨੂੰ AllahabadHighCourt ਦੇ ਜਸਟਿਸ ਰਾਮ ਮਨੋਹਰ ਨਾਰਾਇਣ ਮਿਸ਼ਰਾ ਨੇ ਕਿਹਾ ਸੀ ਕਿ ਨਾਬਾਲਿਗ ਦੀਆਂ ਕਿਸੇ ਵੀ ਗਲਤ ਜਗ੍ਹਾ ਤੇ ਟੱਚ ਕਰਨਾ, ਉਹਨੂੰ ਪੁਲ ਥੱਲੇ ਲੈ ਕੇ ਜਾਣਾ, ਕਿਸੇ ਸੁਨਸਾਨ ਜਗ੍ਹਾ ਤੇ ਲੈ ਕੇ ਜਾਣਾ ਜਾਂ ਫਿਰ ਕਹੀਏ ਕਿ ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਜ਼ਬਰਦਸਤੀ ਕਰਨਾ, ਇਸ ਨੂੰ ਰੇਪ ਦੀ ਕੋਸ਼ਿਸ਼ ਨਹੀਂ ਮੰਨਿਆ ਜਾਵੇਗਾ। ਪਰ ਛੱਬੀ ਮਾਰਚ ਨੂੰ SupremeCourt ਨੇ ਕਿਹਾ ਸੀ ਕਿ ਇਹ ਬਹੁਤ ਗੰਭੀਰ ਮਾਮਲਾ ਹੈ, ਇਹਨੂੰ ਰੇਪ ਦੀ ਕੋਸ਼ਿਸ਼ ਨਹੀਂ, ਇਹਨੂੰ ਗੰਭੀਰ ਰੇਪ ਦੀ ਕੋਸ਼ਿਸ਼ ਮਾਮਲੇ ਦੇ ਵਜੋਂ ਮੰਨਿਆ ਜਾਵੇਗਾ। ਸਾਨੂੰ ਇਹ ਕਹਿੰਦੇ ਹੋਏ ਬਹੁਤ ਹੀ ਦੁੱਖ ਲੱਗ ਰਿਹਾ ਕਿ ਫੈਸਲਾ ਲਿਖਣ ਵਾਲੇ ਜੱਜ ਵਿੱਚ ਸੰਵੇਦਨਸ਼ੀਲਤਾ ਦੀ ਪੂਰੀ ਤਰ੍ਹਾਂ ਕਮੀ ਹੋ ਗਈ ਸੀ। ਅਸੀਂ ਇਸ ਤੇ ਰੋਕ ਲਾਉਂਦੇ ਹਾਂ। ਸੋ ਜੇ ਬੰਦਾ ਕੋਈ ਕਿਸੇ ਨਾਬਾਲਿਗ ਬੱਚੀ ਨਾਲ ਇਹੋ ਜਿਹਾ ਕਰ ਰਿਹਾ ਕੁਛ, ਨਾਬਾਲਿਗ ਛੱਡੋ ਤੁਸੀਂ, ਕਿਸੇ ਵੀ ਔਰਤ ਨਾਲ, ਕਿਸੇ ਵੀ ਲੇਡੀ ਨਾਲ ਜੇ ਇਹੋ ਜਿਹੀ ਕੋਈ ਚੀਜ਼ ਹੋ ਰਹੀ ਹੈ, ਪਬਲਿਕ ਪਲੇਸ ਦੇ ਵਿੱਚ ਹੋ ਰਹੀ ਹੈ, ਕਿ ਇਹ ਰੇਪ ਦੀ ਕੋਸ਼ਿਸ਼ ਬਿਲਕੁਲ ਵੀ ਨਹੀਂ ਮੰਨੀ ਜਾਏਗੀ? ਸਗੋਂ ਉਸ ਜੱਜ ਨੂੰ ਤਾਂ ਇਹ ਕਹਿਣਾ ਚਾਹੀਦਾ ਸੀ ਕਿ ਉਸ ਬੰਦੇ ਨੂੰ ਤਾਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜਿਹੜਾ ਬੰਦਾ ਇੰਨਾ ਕੁਝ ਕਰ ਰਿਹਾ। ਕਿਸੇ ਨੂੰ ਕਿਸੇ ਤਰ੍ਹਾਂ ਦਾ ਗਲਤ ਟੱਚ ਕਰਨਾ, ਬੈਡ ਟੱਚ ਕਰਨਾ, ਉਸ ਤੇ ਵੀ ਸਜ਼ਾ ਹੋ ਸਕਦੀ ਹੈ। ਤਾਂ ਇਸ ਜੱਜ ਨੇ ਤਾਂ ਫਿਰ ਜੋ ਸਾਰਾ ਕੁਝ ਕਿਹਾ ਹੈ, ਜੱਜ ਨੇ ਪਤਾ ਨਹੀਂ ਕੀ ਸੋਚ ਕੇ ਇਸ ਚੀਜ਼ ਤੇ ਬਿਆਨ ਦਿੱਤੇ ਨੇ ਕਿ ਇਹ ਬਿਲਕੁਲ ਵੀ ਗੰਭੀਰ ਸਜ਼ਾ ਨਹੀਂ ਹੋ ਸਕਦੀ ਹੈਗੀ ਇਸ ਚੀਜ਼ ਤੇ। ਸੋ ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ, ਕਿਉਂਕਿ ਜਦੋਂ ਇਦਾਂ ਦੇ ਜੱਜਾਂ ਦੇ ਵੱਲੋਂ ਹੀ ਕਮੈਂਟ ਜਾਂ ਫਿਰ ਕਹਿ ਸਕਦੇ ਆ ਕਿ ਜਿਹੜੇ ਬਿਆਨ ਸਾਹਮਣੇ ਆਉਣਗੇ, ਤੇ ਫਿਰ ਪਬਲਿਕ ਦੇ ਵਿੱਚ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਰੇਪਿਸਟ ਤੁਰੇ ਫਿਰਦੇ ਨੇ, ਉਹਨਾਂ ਦੇ ਤਾਂ ਹੌਸਲੇ ਹੋਰ ਵੀ ਜ਼ਿਆਦਾ ਬੁਲੰਦ ਹੋ ਜਾਣਗੇ, ਉਹ ਤਾਂ ਹੋਰ ਵੀ ਕੌਨਫੀਡੈਂਟ ਹੋ ਜਾਣਗੇ ਕਿ ਸਾਨੂੰ ਤਾਂ ਕਿਸੇ ਨੇ ਕੁਝ ਕਹਿਣਾ ਹੀ ਨਹੀਂ ਜਾਂ ਫਿਰ ਸਾਡੇ ਤੇ ਤਾਂ ਕੋਈ ਐਕਸ਼ਨ ਲੈ ਹੀ ਨਹੀਂ ਸਕਦਾ ਹੈਗਾ। ਸੋ ਤੁਸੀਂ ਆਪਣੀ ਰਾਏ ਇਸ ਖਬਰ ਦੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਸੋ ਤੁਸੀਂ ਆਪਣੀ ਰਾਏ ਇਸ ਖਬਰ ਦੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।